ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸੁੱਖ ਲਾਟੀਆ ਚੈਨਲ ਦੇ ਨਾਲ ਤੇ ਆਪਾਂ ਤੁਹਾਨੂੰ ਪੌਂਗ ਡੈਮ ਦੀ ਅਪਡੇਟ ਦੇਣ ਜਾ ਰਹੇ ਹਾਂ 11 ਵਜੇ ਦੀ। ਹਰੀਕੇ ਹੈਡਵਰਕਸ ਤੇ ਕਿੰਨਾ ਪਾਣੀ ਆ ਰਿਹਾ ਤੇ ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ, ਉਸ ਦੀ ਜਿਹੜੀ ਅੱਜ ਤੁਹਾਨੂੰ ਆਪਾਂ ਅਪਡੇਟ ਦੇਣ ਜਾ ਰਹੇ ਹਾਂ 10 ਅਗਸਤ 2025। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ ਤਾਂ ਜੋ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਤੱਕ ਪਹੁੰਚ ਸਕੇ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ, ਸਵੇਰ ਦਾ ਡਾਟਾ ਵੀ ਤੁਹਾਨੂੰ ਇੱਕ ਵਾਰੀ ਮੈਂ ਦੱਸ ਦੇਣਾ। 9 ਵਜੇ ਦੀ ਗੱਲ ਕਰੀਏ 10 ਅਗਸਤ 2025, ਤਾਂ ਜਿਹੜਾ ਇਹਦਾ ਰੈਸਟ ਲੈਵਲ ਆ 1400 ਫੁੱਟ ਆ ਪਾਣੀ ਰੱਖਣ ਦੀ ਸਮਤਾ। ਜੇਕਰ ਰੈਸਟ ਲੈਵਲ ਦੀ ਗੱਲ ਕਰੀਏ ਤਾਂ 1376.36 ਫੁੱਟ ਤੇ ਜਿਹੜਾ ਪਹੁੰਚ ਚੁੱਕਾ 9 ਵਜੇ। ਜੇਕਰ ਇਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ 49,333 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ 9 ਵਜੇ 10 ਅਗਸਤ 2025 ਨੂੰ ਆ ਰਿਹਾ ਸੀ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ, ਜਿਹੜੇ 2-3 ਦਿਨ ਪਹਿਲਾਂ ਜਿਹੜੇ ਗੇਟ ਖੋਲ੍ਹੇ ਹਨ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚੋਂ ਜਿਹੜਾ ਪਾਣੀ 38,055 ਕਿਊਸਿਕ ਜਿਹੜਾ ਪਾਣੀ ਆ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਸਵੇਰੇ 9 ਵਜੇ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ ਹੈ 9 ਵਜੇ 10 ਅਗਸਤ 2025। ਜੇਕਰ ਉੱਥੋਂ ਦੇ ਮੌਸਮ ਦੀ ਗੱਲ ਕਰੀਏ 9 ਵਜੇ ਤਾਂ ਬੱਦਲਵਾਈ ਜਿਹੜੀ ਬਣੀ ਹੋਈ ਆ। ਜੇਕਰ ਆਪਾਂ 11 ਵਜੇ ਦੀ ਗੱਲ ਕਰੀਏ 10 ਅਗਸਤ 2025 ਤਾਂ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਜਿਹੜਾ ਰੈਸਟ ਲੈਵਲ ਆ 1376.33 ਫੁੱਟ ਤੇ ਆ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 49,333 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ 11 ਵਜੇ 10 ਅਗਸਤ 2025 ਨੂੰ ਜਿਹੜਾ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਟਰਬਾਈਨਾਂ ਦੇ ਥਰੂ ਜਿਹੜਾ ਪਾਣੀ ਆ 17,849 ਕਿਊਸਿਕ ਆ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਉਧਰੋਂ ਜਿਹੜਾ ਪਾਣੀ ਆਊਟਫਲੋ 38,055 ਕਿਊਸਿਕ ਜਿਹੜਾ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ 11 ਵਜੇ 10 ਅਗਸਤ 2025 ਨੂੰ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਭੇਜਿਆ ਜਾ ਰਿਹਾ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਥੋੜ੍ਹਾ ਜਿਹਾ ਜਿਹੜਾ ਕਲਾਊਡਲੀ ਚੱਲ ਰਿਹਾ, ਮਤਲਬ ਕਿ ਮੌਸਮ ਆ ਜਿਹੜਾ ਥੋੜ੍ਹਾ ਬੱਦਲਵਾਈ ਚੱਲ ਰਹੀ ਹੈ। ਜੇਕਰ ਹਰੀਕੇ ਹੈਡ ਦੀ ਅਪਡੇਟ ਦੇਖੀਏ ਸਵੇਰੇ 6 ਵਜੇ ਤੇ ਜਿਹੜਾ ਪੌਂਡ ਲੈਵਲ ਆ 699.60 ਫੁੱਟ ਤੇ ਪਹੁੰਚ ਚੁੱਕਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ 51,960 ਫੁੱਟ ਜਿਹੜਾ ਪਾਣੀ ਹਰੀਕੇ ਹੈਡ ਤੇ ਆ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 29,052 ਕਿਊਸਿਕ ਜਿਹੜਾ ਪਾਣੀ ਡਾਊਨਸਟ੍ਰੀਮ ਕੀਤਾ ਜਾ ਰਿਹਾ ਫਿਰੋਜ਼ਪੁਰ ਵਾਲੇ ਪਾਸੇ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 9901 ਕਿਊਸਿਕ ਪਾਣੀ ਜਿਹੜਾ ਫਿਰੋਜ਼ਪੁਰ ਫੀਡਰ ਵਾਲੇ ਪਾਸੇ ਭੇਜਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਰਾਜਸਥਾਨ ਫੀਡਰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ 212 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਰਿਪੋਰਟ ਪੌਂਗ ਡੈਮ ਹਰੀਕੇ ਹੈਡ ਦੀ ਅਪਡੇਟ। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੋ, ਕਮੈਂਟਾਂ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ ਤਾਂ ਜੋ ਪਤਾ ਲੱਗ ਸਕੇ ਕਿੱਥੇ ਜਿਹੜਾ ਕਿੰਨਾ ਪਾਣੀ ਚੱਲ ਰਿਹਾ, ਕਿੱਥੇ ਦਰਿਆ ਸਤਲੁਜ ਦੇ ਜੇਕਰ ਤੁਸੀਂ ਕੰਢੇ ਤੇ ਬੈਠੇ ਹੋ ਤਾਂ ਵੀ ਜਿਹੜੇ ਆਪਣੇ ਪਿੰਡਾਂ ਦਾ ਪੂਰੀ ਜਿਹੜੀ ਐਕਚੁਅਲ ਰਿਪੋਰਟ ਉਹ ਦੱਸੋ। ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਤੇ ਉਹ ਵੀ ਜਿਹੜੀ ਆਪਣੀ ਰਿਪੋਰਟ ਜ਼ਰੂਰ ਦੱਸੋ, ਤਾਂ ਜੋ ਕਮੈਂਟ ਵੇਖ ਕੇ ਹੋਰ ਜਿਹੜੇ ਭੈਣ ਭਰਾ ਵੀਡੀਓ ਦੇਖਣ, ਉਹ ਅੰਦਾਜ਼ਾ ਲਗਾ ਸਕਣ ਕਿ ਜਿਹੜਾ ਪਾਣੀ ਕਿੱਥੇ ਕਿੰਨਾ ਕਿੰਨਾ ਜਿਹੜਾ ਚੱਲ ਰਿਹਾ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਪਲ ਪਲ ਦੀ ਖਬਰ ਦੇਖਣ ਲਈ ਤੁਸੀਂ ਸੁੱਖ ਲਾਟੀਆ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਹੜੀ ਆਪਾਂ ਪਲ ਪਲ ਦੀ ਖਬਰ ਉਹ ਤੁਹਾਨੂੰ ਜਿਹੜੀ ਮਿੰਟ ਮਿੰਟ ਬਾਅਦ ਜਿਹੜੀ ਆ ਘੰਟੇ ਘੰਟੇ ਜੋ ਵੀ ਰਿਪੋਰਟ ਆਉਂਦੀ ਆ, ਆਪਾਂ ਤੁਹਾਡੇ ਸਾਹਮਣੇ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਸ਼ਾਮ ਵਾਲੀ ਵੀਡੀਓ ਦੀ ਵੇਟ ਕਰਿਓ, ਜੇਕਰ ਸ਼ਾਮ ਨੂੰ ਹੋਰ ਕੋਈ ਰਿਪੋਰਟ ਆਉਂਦੀ ਤਾਂ ਉਹ ਵੀ ਆਪਾਂ ਤੁਹਾਨੂੰ ਅਪਡੇਟ ਦਿਆਂਗੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।